ਹਾਂਜੀ ਕੰਗ ਸਾਹਿਬ, ਕਿਵੇਂ ਦੇਖਦੇ ਹੋ ਕੱਲ ਦੇ ਘਟਨਾਕ੍ਰਮ ਨੂੰ? ਇੱਕ ਜੰਮੂ ਐਂਡ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਇੱਕ ਬੜੀ ਵੱਡੀ ਘਟਨਾ ਵਾਪਰੀ ਹੈ, ਸਾਰਾ ਦੇਸ਼ ਇਸ ਚੀਜ਼ ਤੋਂ ਹਿੱਲ ਗਿਆ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਮੁੱਦੇ ਤੇ?
ਦੇਖੋ, ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ, ਜਿਹੜਾ ਕੱਲ੍ਹ ਪਹਿਲਗਾਮ ਵਿੱਚ ਆਤੰਕੀ ਹਮਲਾ ਹੋਇਆ, ਉਹ ਬਹੁਤ ਹੀ ਨਿੰਦਾਯੋਗ ਹੈ ਤੇ ਨਾ ਮਾਫ ਕਰਨ ਵਾਲਾ ਹੈ। ਜਿਹੜਾ ਇਸ ਹਮਲੇ ਦੁਆਰਾ ਆਪਣੇ ਅਮਰਨਾਥ ਜਾਣ ਵਾਲੇ ਸ਼ਰਧਾਲੂਆਂ ਦੇ ਉੱਪਰ ਦਿਲ 'ਤੇ ਡੂੰਘੀ ਠੇਸ ਤਾਂ ਪਹੁੰਚੀ ਹੀ ਹੈ, ਨਾਲੇ ਉਹਨਾਂ ਵਿੱਚ ਡਰ ਦੀ ਸਥਿਤੀ ਵੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਨਾਲ ਹੀ ਜਿਹੜਾ ਆਹ ਹਮਲਾ ਹੈ, ਆਪਾਂ ਨੂੰ ਇਹ ਵੀ ਦੱਸਦਾ ਹੈ ਵੀ ਇਹ ਹਮਲਾ ਜੰਮੂ ਐਂਡ ਕਸ਼ਮੀਰ ਦੀ ਜਿਹੜੀ ਸ਼ਾਂਤੀ ਹੈ ਉਸ ਨੂੰ ਭੰਗ ਕਰਨ ਦੀ ਵੀ ਕੋਸ਼ਿਸ਼ ਕਰ ਰਿਹਾ ਹੈ। ਪਰ ਮੈਂ ਜਿਹੜੇ ਆਤੰਕਵਾਦੀ ਨੇ ਉਹਨਾਂ ਨੂੰ ਇਹ ਦੱਸਣਾ ਚਾਹੂੰਗਾ ਕਿ ਜਿਹੜਾ ਪੂਰਾ ਭਾਰਤ ਹੈ, ਉਹ ਭਾਰਤ ਆਤੰਕਵਾਦ ਦੇ ਖਿਲਾਫ ਇਕਜੁੱਟ ਹੈ ਤੇ ਉਹਨਾਂ ਦੀ ਜਿਹੜੀ ਇਹ ਗਲਤ ਮਨਸ਼ਾ ਹੈ ਕਿ ਜੰਮੂ ਐਂਡ ਕਸ਼ਮੀਰ ਵਿੱਚ ਸ਼ਾਂਤੀ ਭੰਗ ਹੋਵੇ ਤੇ ਉੱਥੇ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਹੋਵੇ, ਇਹ ਜਿਹੜੀ ਉਹਨਾਂ ਦੀ ਮਨਸ਼ਾ ਹੈ ਉਸ ਨੂੰ ਇਹ ਕਦੀ ਵੀ ਉਹਨਾਂ ਦੀ ਇਹ ਮਨਸ਼ਾ ਸਫਲਤਾ ਪ੍ਰਾਪਤ ਨਹੀਂ ਕਰ ਸਕੇਗੀ, ਕਿਉਂਕਿ ਸਾਰੇ ਭਾਰਤ ਦੇ ਲੋਕ, ਇਹ ਇਕੱਲੀ ਲੜਾਈ ਹਿੰਦੂ ਧਰਮ ਦੀ ਨਹੀਂ ਹੈਗੀ, ਇਕੱਲੀ ਸਿੱਖ ਧਰਮ ਦੀ ਨਹੀਂ ਹੈਗੀ, ਇਹ ਹਰ ਵਰਗ ਦੀ ਲੜਾਈ ਹੈ। ਚਾਹੇ ਉਸ ਵਿੱਚ ਆਪਾਂ ਹਿੰਦੂ ਦੀ ਗੱਲ ਕਰੀਏ, ਚਾਹੇ ਸਿੱਖ ਦੀ ਗੱਲ ਕਰੀਏ, ਚਾਹੇ ਮੁਸਲਮਾਨ ਦੀ ਗੱਲ ਕਰੀਏ, ਚਾਹੇ ਈਸਾਈ ਦੀ ਗੱਲ ਕਰੀਏ, ਸਭ ਇਕਜੁੱਟ ਨੇ ਤੇ ਸਭ ਅਮਨ ਤੇ ਸ਼ਾਂਤੀ ਚਾਹੁੰਦੇ ਨੇ ਤੇ ਸਭ ਆਤੰਕਵਾਦ ਦਾ ਜਿਹੜਾ ਹੈਗਾ ਉਹ ਮੂੰਹ ਤੋੜ ਜਵਾਬ ਦੇਣਗੇ।
ਖਾਨ ਸਾਹਿਬ, ਹਿੰਦੂਆਂ ਧਰਮ ਦੀ ਗੱਲ ਕੀਤੀ ਹੈ ਨਾ ਸਿੱਖ ਧਰਮ ਦੀ ਗੱਲ ਕੀਤੀ ਹੈ, ਲੜਾਈ ਦੀ ਗੱਲ ਕੀਤੀ ਹੈ, ਲੇਕਿਨ ਜਿਹੜਾ ਕੱਲ ਜਿਹੜਾ ਹਮਲਾ ਕੀਤਾ ਗਿਆ, ਉਹ ਜਿਹੜੇ ਆਤੰਕਵਾਦੀਆਂ ਨੇ ਪੁੱਛ ਕੇ ਹਮਲਾ ਕੀਤਾ ਕਿ ਤੁਸੀਂ ਮੁਸਲਮਾਨ ਹੋ, ਤੁਸੀਂ ਤੁਹਾਨੂੰ ਕਲਮਾ ਪੜ੍ਹ ਕੇ ਸੁਣਾਈ ਜਾਵੇ। ਕਿਸ ਚੀਜ਼ ਨੂੰ ਦੇਖਦੇ ਹੋ ਕਿ ਆਤੰਕਵਾਦੀ ਕੀ ਕਰਨਾ ਚਾਹੁੰਦੇ ਹੈ ਕਿ ਜਿਹੜੇ ਪੜੋਸੀ ਦੇਸ਼ ਦਾ ਜਿਹੜਾ ਲਗਾਤਾਰ ਹੀ ਜੰਮੂ ਐਂਡ ਕਸ਼ਮੀਰ ਤੇ ਹਮਲੇ ਜਾਰੀ ਹੈ, ਭਾਵੇਂ ਪਿੱਛੇ ਆਰਟੀਕਲ ਤਿੰਨ ਸੌ ਸੱਤਰ ਮੋਦੀ ਸਰਕਾਰ ਨੇ ਖਤਮ ਕਰ ਦਿੱਤੀ ਹੈ, ਉਹਨੂੰ ਲੈ ਕੇ ਵੀ ਗੱਲਬਾਤ ਕੀਤੀ ਜਾਵੇ ਕਿ ਕੀ ਲੱਗਦਾ ਹੈ ਕੀ ਸਿਚੁਏਸ਼ਨ ਹੁਣ ਆਉਣ ਵਾਲੇ ਟਾਈਮ 'ਚ ਹੋਏਗੀ?
ਇਸ ਉੱਪਰ ਤਾਂ ਇਹ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਹੁਣੀ ਮੈਂ ਥੋੜ੍ਹੀ ਦੇਰ ਪਹਿਲਾਂ ਬਿਆਨ ਸੁਣ ਰਿਹਾ ਸੀ ਲਸ਼ਕਰ ਦਾ, ਜਿਹੜਾ ਆਇਆ ਵੀ ਜੰਮੂ ਐਂਡ ਕਸ਼ਮੀਰ ਵਿੱਚ ਆਤੰਕੀ ਹਮਲੇ ਵਧਣਗੇ। ਇਸ ਤੋਂ ਆਪਾਂ ਨੂੰ ਸਾਫ਼ ਪਤਾ ਲੱਗਦਾ ਹੈ ਵੀ ਜਿਹੜਾ ਆਤੰਕਵਾਦ ਹੈ ਉਹ ਆਪਣੇ ਪੜੋਸੀ ਦੇਸ਼ ਦੀਆਂ ਸ਼ਰਾਰਤੀ ਤਾਕਤਾਵਾਂ ਚਾਹੁੰਦੀਆਂ ਨੇ ਤੇ ਉਹ ਜਿਹੜੀ ਸ਼ਰਾਰਤੀ ਤਾਕਤਾਵਾਂ ਨੇ ਉਹ ਜੰਮੂ ਐਂਡ ਕਸ਼ਮੀਰ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੀਆਂ ਨੇ, ਕਿਉਂਕਿ ਜਿਹੜਾ ਆਪਣਾ ਪੜੋਸੀ ਮੁਲਕ ਹੈ ਉਹ ਬਿਲਕੁਲ ਸ਼ਾਂਤੀ ਭੰਗ ਕਰਨ ਵਿੱਚ ਰੁਚੀ ਰੱਖ ਰਿਹਾ ਤੇ ਜਿਹੜਾ ਆਪਣਾ ਅਸਲੀ ਮੁਸਲਮਾਨ ਹੈ, ਇਸਲਾਮ ਧਰਮ ਨੂੰ ਮੰਨਣ ਵਾਲਾ ਹੈ, ਅੱਲਾ ਨੂੰ ਮੰਨਣ ਵਾਲਾ ਹੈ, ਉਹ ਜੰਮੂ ਐਂਡ ਕਸ਼ਮੀਰ ਵਿੱਚ ਪੂਰੀ ਤਰ੍ਹਾਂ ਸ਼ਾਂਤੀ ਚਾਹੁੰਦਾ ਹੈ ਤੇ ਉਹ ਇਹਨਾਂ ਜਿਹੜੀ ਸ਼ਰਾਰਤੀ ਤਾਕਤਾਵਾਂ ਨੇ ਉਹਨਾਂ ਦਾ ਬਿਲਕੁਲ ਵਿਰੋਧ ਕਰਦਾ ਹੈ।
ਜੀ
ਤੇ ਨਾਲ ਹੀ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਜੰਮੂ ਐਂਡ ਕਸ਼ਮੀਰ ਵਿੱਚ ਜਿਹੜੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਸਾਰੇ ਮਿਲ ਕੇ ਉਸ ਸ਼ਾਂਤੀ ਭੰਗ ਕਰਨ ਵਾਲਿਆਂ ਨੂੰ ਮੂੰਹ ਤੋੜ ਜਵਾਬ ਦੇਣਗੇ।
ਖਾਨ ਸਾਹਿਬ, ਕਿਵੇਂ ਦੇਖਦੇ ਹੋ ਮੋਦੀ ਸਰਕਾਰ ਨੂੰ? ਕੱਲ ਜਿਹੜਾ ਅਮਿਤ ਸ਼ਾਹ ਹੈ ਲਗਾਤਾਰ ਹੀ ਪਹਿਲਗਾਮ ਦੇ ਵਿੱਚ ਪਹੁੰਚ ਚੁੱਕੇ ਹੈ ਤੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਊਦੀ ਅਰਬ ਜਿਹੜੀ ਗਏ ਸੀਗੇ, ਵਿੱਚ ਹੀ ਦੌਰਾ ਛੱਡ ਕੇ ਆਏ। ਲੱਗਦਾ ਹੁਣ ਮੂੰਹ ਤੋੜ ਜਵਾਬ ਆਤੰਕਵਾਦੀਆਂ ਨੂੰ ਦੇਣ ਦਾ ਟਾਈਮ ਆ ਚੁੱਕਾ ਹੈ।
ਇਹ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਆਤੰਕਵਾਦੀ ਹਮਲੇ ਤੋਂ ਬਾਅਦ ਜਿਹੜੇ ਆਪਣੇ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ, ਉਹ ਨਾਲ ਦੀ ਨਾਲ ਜੰਮੂ ਐਂਡ ਕਸ਼ਮੀਰ ਲਈ ਰਵਾਨਾ ਹੋ ਗਏ। ਤੇ ਆਪਾਂ ਹੁਣ ਹੀ ਸਾਰੇ ਖਬਰਾਂ ਦੇ ਥਰੂ ਵੀ ਦੇਖ ਰਹੇ ਹਾਂ ਤੇ ਸਭ ਨੂੰ ਪਤਾ ਹੈ ਕਿ ਇਸ ਟਾਈਮ ਗ੍ਰਹਿ ਮੰਤਰੀ ਜ਼ੀਰੋ ਪੁਆਇੰਟ 'ਤੇ ਬੈਠੇ ਨੇ ਉੱਥੇ, ਤੇ ਜਿੱਥੇ ਹਮਲਾ ਹੋਇਆ ਉਸ ਜਗ੍ਹਾ ਦੇ ਉੱਪਰ ਬੈਠੇ ਨੇ। ਤੇ ਆਪਣੇ ਨਰਿੰਦਰ ਮੋਦੀ ਜੀ ਜਿਹੜੇ ਸਾਊਦੀ ਅਰਬ ਆਪਣੇ ਦੌਰੇ 'ਤੇ ਗਏ ਹੋਏ ਸੀ, ਉਹ ਵੀ ਨਾਲ ਦੀ ਨਾਲ ਉੱਥੋਂ ਭਾਰਤ ਪਰਤ ਚੁੱਕੇ ਨੇ। ਜਿਹੜੀ ਆਪਣੇ ਵਿੱਤ ਮੰਤਰੀ ਨਿਰਮਲਾ ਸੀਤਾਰਾਮਨ ਨੇ, ਉਹ ਵੀ ਆਪਣੇ ਦੌਰੇ ਉੱਪਰ ਸੀਗੇ ਤੇ ਉਹ ਵੀ ਵਾਪਸੀ ਆ ਗਏ ਨੇ। ਤੇ ਇਹ ਚੀਜ਼ਾਂ ਇਹ ਦਰਸਾਉਂਦੀਆਂ ਨੇ ਕਿ ਹੁਣ ਇਹ ਵਾਲਾ ਜਿਹੜਾ ਟਾਈਮ ਹੈ, ਉਹ ਕਿਸੇ ਵੀ ਸਰਕਾਰ ਨੂੰ ਬਲੇਮ ਕਰਨ ਦਾ ਟਾਈਮ ਨਹੀਂ ਹੈਗਾ। ਇਹ ਚਾਹੇ ਸੂਬਾ ਸਰਕਾਰ ਹੈ, ਚਾਹੇ ਕੇਂਦਰ ਸਰਕਾਰ ਹੈ, ਇਹ ਦੋਨਾਂ ਨੂੰ ਇੱਕ ਹੋ ਕੇ ਆਤੰਕਵਾਦ ਦਾ ਜਿਹੜਾ ਨਾਮ ਹੈ ਤੇ ਆਤੰਕਵਾਦੀਆਂ ਦੇ ਉੱਪਰ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜਿਹੜਾ ਆਪਣਾ ਇੱਟ ਦਾ ਜਵਾਬ ਪੱਥਰ ਨਾਲ ਦੇਣ ਦਾ ਟਾਈਮ ਹੈ। ਤਾਂ ਕਰਕੇ ਮੈਂ ਸੂਬਾ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਤੇ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਾਂਗਾ, ਅਮਰਨਾਥ ਦੀ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ ਤੇ ਆਪਣੇ ਜਿੰਨੇ ਵੀ ਸ਼ਰਧਾਲੂ ਨੇ ਉਹਨਾਂ ਦੀ ਸੁਰੱਖਿਆ ਦੇ ਉੱਪਰ, ਉਹਨਾਂ ਦੀ ਸੁਰੱਖਿਆ ਨੂੰ ਪ੍ਰਮੁੱਖ ਰੱਖਣ ਰੱਖਦੇ ਹੋਏ, ਜਿਹੜੀ ਉਹਨਾਂ ਦੀ ਸੁਰੱਖਿਆ ਦਾ ਜ਼ਿੰਮਾ ਦੇਖਦੇ ਹੋਏ ਲਾਅ ਐਂਡ ਆਰਡਰ ਦੀ ਸਥਿਤੀ ਦੇ ਉੱਪਰ ਬਿਲਕੁਲ ਸਖਤ ਕਦਮ ਚੁੱਕੇ ਜਾਣ ਤੇ ਜਿਹੜੇ ਜ਼ਖਮੀ ਨੇ ਉਹਨਾਂ ਦੇ ਪਰਿਵਾਰਾਂ ਨੂੰ ਆਪਣੀ ਸੰਭਵ ਸਹਾਇਤਾ ਦਿੱਤੀ ਜਾਵੇ ਤੇ ਜਿਹੜੇ ਸ਼ਰਾਰਤੀ ਅਨਸਰ ਨੇ, ਸ਼ਰਾਰਤੀ ਤਾਕਤਾਵਾਂ ਨੇ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜੇ ਸ਼ਰਾਰਤੀ ਅਨਸਰ ਅੱਗੇ ਨੂੰ ਐਸੀ ਮੰਦਭਾਗੀ ਤੇ ਘਿਨੌਣੀ ਹਰਕਤ ਕਰਨ ਵੇਲੇ ਦਸ ਵਾਰ ਸੋਚਣ ਤੇ ਉਹਨਾਂ ਦੀ ਹਿੰਮਤ ਨਾ ਪਵੇ ਭਾਰਤ ਵੱਲ ਅੱਖ ਚੱਕ ਕੇ ਦੇਖਣ ਦੀ ਵੀ।